ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Prime Punjab TV. ਅਮਰੀਕਾ ਦੇ ਵੱਖ-ਵੱਖ ਜਗ੍ਹਾਵਾਂ ਤੇ ਆਈਸ ਦੀਆਂ ਰੇਡਾਂ ਵੱਜ ਰਹੀਆਂ ਨੇ, ਆਏ ਦਿਨ ਛਾਪੇਮਾਰੀ ਕੀਤੀ ਜਾ ਰਹੀ ਹੈ। ਕੈਲੀਫੋਰਨੀਆ ਇਸ ਤੋਂ ਬਚਿਆ ਹੋਇਆ ਸੀ, ਪਰ ਬੀਤੇ ਦਿਨਾਂ ਤੋਂ ਕੈਲੀਫੋਰਨੀਆ 'ਚ ਵੀ ਵੱਖ-ਵੱਖ ਜਗ੍ਹਾਵਾਂ ਤੇ ਰੇਡਸ ਹੋਈਆਂ ਨੇ। ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅਮਨ ਝੰਡ ਜੀ, ਉਹਨਾਂ ਕੋਲੋਂ ਲੈ ਲੈਂਦੇ ਹਾਂ ਜ਼ਿਆਦਾ ਜਾਣਕਾਰੀ। ਜੀ ਝੰਡ ਸਾਹਿਬ।
ਬਿਲਕੁਲ ਕੁਲਵਿੰਦਰ ਜੀ, ਵੱਖ-ਵੱਖ ਜਗ੍ਹਾਵਾਂ ਤੇ ਇਹ ਜਿਹੜੀਆਂ ਰੇਡਸ ਨੇ ਆਈਸ ਦੀਆਂ ਕੀਤੀਆਂ ਗਈਆਂ ਹੈਗੀਆਂ ਨੇ। ਹਾਲਾਂਕਿ ਜੇ ਆਪਾਂ ਇੰਡੀਆਨਾ ਦੀ ਗੱਲ ਕਰਦੇ ਹਾਂ, ਖਾਸ ਕਰਕੇ ਉਹ ਸਟੇਟ ਜਿਹੜੀਆਂ ਸਟੇਟ ਜਿਹੜੀਆਂ ਨੇ ਰਿਪਬਲਿਕਨ ਪਾਰਟੀ ਜਿਹੜੀ ਸੱਤਾ ਦੇ ਵਿੱਚ ਹੈ, ਜਿਹਦੇ ਰਾਸ਼ਟਰਪਤੀ ਹੈਗੇ ਨੇ ਡੋਨਲਡ ਟਰੰਪ ਸਾਹਿਬ, ਉਸ ਪਾਰਟੀ ਦੇ ਵਿੱਚ ਜਿੱਥੇ ਸਰਕਾਰਾਂ ਹੈਗੀਆਂ ਨੇ ਉੱਥੇ ਤਾਂ ਆਈਸ ਦੀਆਂ ਰੇਡਸ ਵੱਡੀ ਪੱਧਰ ਤੇ ਚੱਲ ਰਹੀਆਂ ਸੀਗੀਆਂ। ਪਰ ਕਨਫਲਿਕਟ ਹੈ ਇਹਨਾਂ ਦਾ ਕੈਲੀਫੋਰਨੀਆ ਦੇ ਵਿੱਚ, ਕਿਉਂਕਿ ਜਿਹੜੀ ਇੱਥੇ ਵਿਰੋਧੀ ਧਿਰ ਦੇ ਵਿੱਚ ਡੈਮੋਕ੍ਰੈਟਿਕ ਦੀ ਪਾਰਟੀ ਹੈ ਤੇ ਉਹਦੇ ਕੈਲੀਫੋਰਨੀਆ ਦੇ ਗਵਰਨਰ ਹੈਗੇ ਨੇ ਗੈਰੀ ਨਿਊਜ਼ਮ। ਇਸ ਕਰਕੇ ਕਾਫੀ ਵੱਡੀ ਪੱਧਰ ਤੇ ਜਿਹੜੀ ਸਿਆਸਤ ਹੈ ਉਹ ਦੇਖਣ ਨੂੰ ਮਿਲਦੀ ਰਹੀ ਸੀ। ਔਰ ਇਹ ਮੰਨਿਆ ਜਾਂਦਾ ਹੈ ਕਿ ਕੈਲੀਫੋਰਨੀਆ ਦੀ ਜਿਹੜੀ ਸਟੇਟ ਹੈ ਉਹ ਥੋੜੀ ਜਿਹੀ ਜਿਹੜਾ ਪਾਸਾ ਹੈ ਉਹ ਝੁਕਾਵ ਰੱਖਦੀ ਹੈ ਜਿਹੜੇ ਇਮੀਗ੍ਰੈਂਟ ਆਉਂਦੇ ਹੈਗੇ ਨੇ, ਤਾਂ ਹੀ ਵੱਡੀ ਪੱਧਰ ਤੇ ਜਿਹੜੇ ਪੰਜਾਬੀ ਨੇ ਕੈਲੀਫੋਰਨੀਆ ਦੇ ਵਿੱਚ ਰਹਿੰਦੇ ਹੈਗੇ ਨੇ। ਇੱਥੇ ਕਹਿੰਦੇ ਹੁੰਦੇ ਸੀਗੇ ਕਿ ਕੇਸ ਕੂਸ ਜਿਹੜੇ ਨੇ ਅਸਾਈਲਮ ਦੇ ਛੇਤੀ ਪਾਸ ਹੋ ਜਾਂਦੇ ਨੇ। ਫਿਲਹਾਲ ਹੁਣ ਤਾਂ ਚਾਰੇ ਪਾਸੇ ਰੋਕ ਹੈਗੀ ਹੈ ਜਿਸ ਤਰੀਕੇ ਦੀਆਂ ਗਤੀਵਿਧੀਆਂ ਚੱਲ ਰਹੀਆਂ। ਤੇ ਇਹ ਜਿਹੜੀ ਖਬਰ ਅਸੀਂ ਦਰਸ਼ਕਾਂ ਦੇ ਨਾਲ ਸਾਂਝ ਪਵਾ ਰਹੇ ਹਾਂ, ਬੀਤਾ ਕੁਝ ਦਿਨਾਂ ਤੋਂ ਇਹ ਜਿਹੜਾ ਆਪਾਂ ਗੱਲ ਕਰੀਏ ਸ਼ੁੱਕਰਵਾਰ, ਸ਼ਨੀਵਾਰ ਜਾਂ ਵੀਰਵਾਰ ਤੋਂ ਲੈ ਕੇ ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, ਤੇ ਈਵਨ ਦੋ ਕਿ ਇਹਨਾਂ ਦਿਨਾਂ ਦੇ ਵਿੱਚ ਵੱਡੀ ਪੱਧਰ ਤੇ ਜਿਹੜੀਆਂ ਰੇਡਸ ਨੇ, ਵੱਡੀ ਪੱਧਰ ਤੇ ਆਈਸ ਜਿਹੜੀ ਹੈ ਉਹ ਦੇਖੀ ਗਈ ਹੈਗੀ ਹੈ। ਵੀਡੀਓ ਵੀ ਵਾਇਰਲ ਹੋਈਆਂ ਨੇ, ਵੱਖ-ਵੱਖ ਇੱਥੋਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ ਉਹਨਾਂ ਦੇ ਵੱਲੋਂ ਵੀ ਇਹ ਜਿਹੜੀ ਚੀਜ਼ ਜ਼ਿਕਰ ਕੀਤਾ ਗਿਆ ਔਰ ਇੰਗਲਿਸ਼ ਨਿਊਜ਼ਪੇਪਰ ਵੀ ਇਹਦੇ ਵਿੱਚ ਇਹ ਦੱਸ ਰਹੇ ਨੇ ਕਿ ਇੱਥੇ ਆਈਸ ਦੀ ਛਾਪੇਮਾਰੀ ਇਹਨਾਂ ਤਿੰਨ ਚਾਰ ਦਿਨਾਂ ਦੇ ਵਿੱਚ ਵੱਡੀ ਪੱਧਰ ਤੇ ਹੋਈ ਹੈ, ਆਈਸ ਰੋਡਸ ਦੇ ਉੱਪਰ ਦੇਖੀ ਗਈ ਹੈਗੀ ਹੈ। ਰੋਕਿਆ ਕਿੰਨਾ ਕਿੰਨਾ ਨੂੰ ਗਿਆ, ਇਹ ਜੋ ਮੈਂ ਸਰਚ ਕਰ ਸਕਿਆ ਹੈਗਾ ਇਹਦੇ ਵਿੱਚ ਹਜੇ ਤੱਕ ਸ਼ੁੱਕਰਵਾਰ, ਸ਼ਨੀਵਾਰ ਤੇ ਸੌਰੀ ਮਾਫ ਕਰਿਓ ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਜਿਹੜੀਆਂ ਆਈਸ ਤੇ ਛਾਪੇਮਾਰੀਆਂ ਹੋਈਆਂ ਨੇ ਇਹਦੇ ਵਿੱਚ ਸੋਲਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ, ਸੋਲਾਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਫਿਲਹਾਲ ਇਹਦੇ ਵਿੱਚ ਪੰਜਾਬੀ ਕੋਈ ਨਹੀਂ ਹੈਗਾ ਜਾਂ ਭਾਰਤੀ ਕੋਈ ਨਹੀਂ ਹੈਗਾ ਇਹਦੇ ਵਿੱਚ, ਜਾਂ ਮੈਕਸੀਕਨ ਲੋਕ ਹੈਗੇ ਨੇ ਜਾਂ ਹੋਰਨਾਂ ਕੰਟਰੀਆਂ ਦੇ ਨੇ। ਔਰ ਇਹ ਵੀ ਅਸੀਂ ਦਰਸ਼ਕਾਂ ਦੇ ਨਾਲ ਸਾਂਝ ਪਾ ਦਈਏ ਕਿ ਜਿਨ੍ਹਾਂ ਦੇ ਜਿਵੇਂ ਕਈ ਮੈਕਸੀਕਨ ਆ ਜਾਂਦੇ ਨੇ ਇੱਧਰ ਤੇ ਅਸਾਈਲਮ ਦੇ ਕੇਸ ਨਹੀਂ ਲਾਉਂਦੇ, ਉਹ ਪੈਂਡਿੰਗ ਪਏ ਸੀਗੇ, ਤੇ ਖੇਤਾਂ ਦੇ ਵਿੱਚੋਂ ਇੱਕ ਇੱਕ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਰੋਡ ਦੇ ਉੱਪਰ ਈਵਨ ਦੋ ਖਿਲਾਰ ਕੇ ਵੀ ਗ੍ਰਿਫਤਾਰ ਕੀਤਾ ਗਿਆ। ਬਾਅਦ ਚ ਦੱਸਿਆ ਗਿਆ ਕਿ ਗੱਡੀਆਂ ਜਿਹੜੀਆਂ ਨੇ ਉਹ ਟੋ ਕਰਵਾ ਕੇ ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਦੇ ਸਕੇ ਸੰਬੰਧੀ ਹੋਣਗੇ ਉਹਨਾਂ ਦੇ ਹਵਾਲੇ ਕੀਤੀਆਂ ਗਈਆਂ। ਸੋਲਾਂ ਜਣੇ ਗ੍ਰਿਫਤਾਰ ਕੀਤੇ ਗਏ ਆ। ਮਤਲਬ ਕਿ ਤੁਸੀਂ ਹੁਣ ਦੇਖੋ ਕਿ ਆਈਸ ਦਾ ਡੰਗ ਕਿੰਨੀ ਵੱਡੀ ਪੱਧਰ ਤੇ ਤੇਜ਼ ਹੋ ਗਿਆ ਹੈ। ਜਿੱਥੇ ਤਾਂ ਪਹਿਲਾਂ ਜਿਹੜੀਆਂ ਟਰੰਪ ਜਿਹੜੀ ਸੱਤਾ ਦੇ ਵਿੱਚ ਨੇ ਡੋਨਲਡ ਟਰੰਪ ਸਾਹਿਬ ਅਮਰੀਕਾ ਦੇ ਰਾਸ਼ਟਰਪਤੀ, ਉਹਨਾਂ ਦੀ ਪਾਰਟੀ ਦੀਆਂ ਜਿੱਥੇ ਸਰਕਾਰਾਂ ਹੈਗੀਆਂ ਨੇ ਉੱਥੇ ਤਾਂ ਵੱਡੀ ਪੱਧਰ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ, ਪਰ ਹੁਣ ਜਿਹੜਾ ਇਹਨਾਂ ਦਾ ਧਿਆਨ ਹੈ ਉਹ ਕੈਲੀਫੋਰਨੀਆ ਵਾਲੇ ਪਾਸੇ ਵੀ ਹੋ ਗਿਆ। ਨਹੀਂ ਤਾਂ ਕਹਿੰਦੇ ਸੀ ਕਿ ਕੈਲੀਫੋਰਨੀਆ 'ਚ ਟਰੱਕ ਚਲਾਈ ਜਾਓ, ਕੋਈ ਚੱਕਰ ਨਹੀਂ, ਇੱਥੇ ਆਈਸ ਵਾਲੇ ਛਾਪੇ ਨਹੀਂ ਮਾਰਦੇ, ਪਰ ਹੁਣ ਕਿਤੇ ਨਾ ਕਿਤੇ ਕਾਰਵਾਈਆਂ ਜਿਹੜੀਆਂ ਆਈਸ ਦੀਆਂ ਇੱਥੇ ਵੀ ਤੇਜ਼ ਹੋ ਗਈਆਂ। ਧਿਆਨ ਇਹ ਵੀ ਖਿੱਚਦੀਆਂ ਹੈਗੀਆਂ ਨੇ ਕਿ ਕੀ ਹੁਣ ਕੈਲੀਫੋਰਨੀਆ ਦੇ ਵਿੱਚ ਜਿਹੜੇ ਬੰਦੇ ਸਾਡੇ ਉਬਰ ਕਰਦੇ ਨੇ, ਲਿਫਟ ਕਰਦੇ ਨੇ, ਸਪਾਰਕ ਦੀਆਂ ਡਿਲੀਵਰੀਆਂ ਦਿੰਦੇ ਨੇ ਜਾਂ ਕੋਈ ਕੰਮਕਾਰ ਸਟੋਰਾਂ ਤੇ ਕਰਦੇ ਨੇ, ਕੀ ਹੁਣ ਉਹ ਵੀ ਅਸੁਰੱਖਿਅਤ ਨੇ? ਉਹਨਾਂ ਦੀ ਸੁਰੱਖਿਆ ਨੂੰ ਵੀ ਖਤਰਾ ਹੋ ਗਿਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਿਟੇਨ ਕੀਤਾ ਜਾ ਸਕਦਾ। ਬਹੁਤ ਵੱਡਾ ਸਵਾਲ ਜਿਹੜਾ ਪੈਦਾ ਹੋ ਗਿਆ ਇਸ ਰੇਡਸ ਤੋਂ ਬਾਅਦ।
ਚੰਦ ਸਾਹਿਬ, ਇੱਕ ਸਵਾਲ ਮੇਰਾ ਹੋਰ ਹੈ। ਟਰੰਪ ਪ੍ਰਸ਼ਾਸਨ ਹੈ ਵੈਸੇ ਆਏ ਦਿਨ ਨਵੇਂ ਫੈਸਲੇ ਲੈ ਰਹੇ ਨੇ, ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਬਦਲਾਅ ਕਰ ਰਹੇ ਨੇ। ਬੀਤੇ ਦਿਨੀ ਜੇ ਟਰੰਪ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆਈਸ ਦੇ ਅਧਿਕਾਰੀ ਆ ਉਹ ਵੱਡੀ ਗਿਣਤੀ ਵਿੱਚ ਭਰਤੀ ਕੀਤੇ ਜਾਣਗੇ ਤੇ ਜਿਹੜੀਆਂ ਰੇਡਸ ਹੈ ਜਾਂ ਕਹਿ ਲਈਏ ਛਾਪੇਮਾਰੀਆਂ ਵਾ ਉਹ ਹੋਰ ਤੇਜ਼ ਹੋਣਗੀਆਂ। ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਹੋਰ ਲੋਕ ਆ ਉਹ ਅਮਰੀਕਾ ਤੋਂ ਡਿਪੋਰਟ ਹੋਣਗੇ?
ਬਿਲਕੁਲ ਕੁਲਵਿੰਦਰ, ਜਿਹੜੇ ਬੰਦੇ ਅਰੈਸਟ ਕੀਤੇ ਜਾ ਰਹੇ ਨੇ, ਦੇਖੋ ਇਹਨਾਂ ਤੇ ਅਰੈਸਟ ਇਸ ਕਰਕੇ ਨਹੀਂ ਕਰਦੇ ਕਿ ਉਹਨਾਂ ਨੂੰ ਇਹ ਪੱਕੇ ਕਰਵਾ ਰਹੇ ਨੇ, ਉਹਨਾਂ ਦੀਆਂ ਤਰੀਕਾਂ ਪਵਾ ਕੇ ਤੇ ਉਹਨਾਂ ਨੂੰ ਕਹਿਣਗੇ ਵੀ ਤੁਹਾਡੀ ਫਾਈਨਲ ਹੈਰਿੰਗ ਆ ਗਈ ਹੈ ਤੇ ਅਸੀਂ ਲਓ ਜੀ ਤੁਸੀਂ ਹੁਣ ਇੱਥੇ ਪੱਕੇ ਹੋ ਜਾਓਗੇ ਹੋ ਗਏ ਹੋ ਜੀ। ਕੇਸ ਲੜਾਉਣਗੇ, ਫਾਸਟ ਟਰੈਕ ਦੇ ਉੱਪਰ ਕੇਸ ਚੱਲਣਗੇ ਤੇ ਡਿਪੋਰਟੇਸ਼ਨ ਵੱਡੀ ਪੱਧਰ ਤੇ ਹੋਵੇਗੀ, ਡਿਪੋਰਟ ਹੀ ਕੀਤਾ ਜਾਣਾ। ਜਿਹੜੇ ਬੰਦੇ ਇਸ ਤਰ੍ਹਾਂ ਅਰੈਸਟ ਹੋ ਜਾਂਦੇ ਨੇ ਬਹੁਤ ਘੱਟ ਚਾਂਸ ਨੇ ਬਾਹਰ ਆਉਣ ਦੇ। ਇੱਕਾ ਦੁੱਕਾ ਪਿਛਲੇ ਦਿਨਾਂ ਦੇ ਵਿੱਚ ਆਏ ਵੀ ਹੈਗੇ ਨੇ, ਪਰ ਸਭ ਤੋਂ ਵੱਡੀ ਚੀਜ਼ ਹੈ ਕਿ ਇੱਕ ਤਾਂ ਆ ਜਿਹੜੇ ਬੰਦੇ ਆਈਸ ਡਿਟੇਨ ਕਰ ਰਹੇ ਹੈਗੇ ਉਹਨਾਂ ਨੂੰ ਆਪਸ਼ਨ ਦਿੱਤੀ ਜਾਂਦੀ ਹੈ ਕਿ ਜੇਕਰ ਤੁਸੀਂ ਸੈਲਫ ਡਿਪੋਰਟ ਹੋ ਜਾਓਗੇ ਤਾਂ ਸ਼ਾਇਦ ਅਮਰੀਕਾ ਦੇ ਵਿੱਚ ਵਾਪਸ ਆ ਜਾਓਗੇ, ਤੁਸੀਂ ਦੁਬਾਰਾ ਇੱਥੇ ਆ ਸਕਦੇ ਹੈਗੇ ਹੋ, ਪਰ ਇੱਕ ਹਜ਼ਾਰ ਰੁਪਈਆ ਦੇਵਾਂਗੇ, ਟਿਕਟ ਦੇਵਾਂਗੇ, ਤੁਸੀਂ ਭਾਈ ਆਪਣੀ ਕੰਟਰੀ ਵਾਪਸ ਚਲ ਜਾਓ। ਜੇਕਰ ਨਹੀਂ ਤਾਂ ਕੇਸ ਲੜਾਉਂਦੇ ਨੇ ਤਾਂ ਫਾਸਟ ਟਰੈਕ ਤੇ ਕੇਸ ਚੱਲਦਾ ਹੈਗਾ ਤਾਂ ਫਿਰ ਡਿਸੀਜਨ ਜਿਹੜਾ ਹੈ ਉਹ ਤਕਰੀਬਨ ਤਕਰੀਬਨ ਜਿਹੜਾ ਹੈ ਜਿਹੜਾ ਬੰਦਾ ਡਿਟੇਨ ਹੋਇਆ ਹੁੰਦਾ ਉਹਦੇ ਉਲਟ ਆਉਂਦਾ ਹੈ ਤੇ ਫਿਰ ਇਹਨੂੰ ਡਿਪੋਰਟੇਸ਼ਨ ਦੀ ਕਾਰਵਾਈ ਦੇ ਵਿੱਚ ਅੱਗੇ ਵੱਲ ਨੂੰ ਤੋਰਿਆ ਜਾਂਦਾ ਹੈਗਾ। ਹਾਂ, ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਜਦੋਂ ਹੁਣ ਡਿਟੈਂਸ਼ਨ ਸੈਂਟਰਾਂ ਦੀਆਂ ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਅੰਦਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ, ਬੰਦੇ ਪਰੇਸ਼ਾਨ ਹੋ ਜਾਂਦੇ ਨੇ, ਪਰੇਸ਼ਾਨ ਹੋ ਕੇ ਖੁਦ ਹੀ ਕਹਿ ਦਿੰਦੇ ਨੇ ਕਿ ਸਾਨੂੰ ਸਾਡੀ ਕੰਟਰੀ ਦੇ ਵਿੱਚ ਡਿਪੋਰਟ ਕਰ ਦਿਓ, ਅਸੀਂ ਅਮਰੀਕਾ ਦੇ ਵਿੱਚ ਨਹੀਂ ਰਹਿਣਾ ਚਾਹੁੰਦੇ। ਤੇ ਕਾਰਨ ਵੀ ਇਹਨਾਂ ਦਾ ਇਹੀ ਹੈਗਾ, ਇਹ ਕੋਈ ਫਿਜ਼ੀਕਲੀ ਕੋਈ ਥ੍ਰੈਟ ਨਹੀਂ ਦਿੰਦੇ, ਫਿਜ਼ੀਕਲੀ ਕੋਈ ਮਾਰਦੇ ਕੁੱਟਦੇ ਨਹੀਂ ਹੈਗੇ, ਪਰ ਮੈਂਟਲੀ ਤੌਰ ਤੇ ਬੰਦੇ ਨੂੰ ਤੋੜਨ ਦੀ ਜ਼ਰੂਰ ਕੋਸ਼ਿਸ਼ ਕਰਦੇ ਆ, ਜਿਹਦਾ ਕਰਕੇ ਕਿ ਬੰਦਾ ਕਹੇ ਵੀ ਮੈਨੂੰ ਮੇਰੀ ਕੰਟਰੀ ਦੇ ਵਿੱਚ ਵਾਪਸ ਭੇਜ ਦਿਓ, ਮੈਂ ਤੁਹਾਡੀ ਕੰਟਰੀ 'ਚ ਨਹੀਂ ਰਹਿਣਾ। ਤੇ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਹੈਗੀਆਂ ਨੇ। ਬਾਕੀ ਜਿਸ ਤਰੀਕੇ ਦੀਆਂ ਆਈਸ ਦੀਆਂ ਕਾਰਵਾਈਆਂ ਨੇ, ਜਿਹੜਾ ਤੁਹਾਡਾ ਸਵਾਲ ਹੈ ਕਿ ਡਿਪੋਰਟ ਹੋਣਗੇ, ਤੇ ਉਸ ਤਰੀਕੇ ਨਾਲ ਤਾਂ ਇਹ ਲੱਗਦਾ ਹੈ ਕਿ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਖਬਰਾਂ ਕੀਤੀਆਂ ਸੀ ਕਿ ਡਿਪੋਰਟ ਹੋਏ ਨੇ, ਇੱਕ ਹੋਰ ਜਹਾਜ਼ ਭਾਰਤ ਵੱਲ ਨੂੰ ਤੋਰਿਆ ਗਿਆ ਹੈਗਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਡਿਪੋਰਟੇਸ਼ਨ ਹੋਵੇਗੀ ਜੀ। ਇਹ ਤਾਂ ਏਜੰਡਾ ਹੈਗਾ ਹੀ ਆ ਆਪਣੇ ਡੋਨਲਡ ਟਰੰਪ ਸਾਹਿਬ ਦਾ ਕਿ ਉਹਨਾਂ ਨੇ ਵੱਡੀ ਪੱਧਰ ਤੇ ਇਮੀਗ੍ਰੈਂਟ ਦੇ ਉੱਪਰ ਸਖਤੀ ਕਰਕੇ ਡਿਪੋਰਟੇਸ਼ਨ ਕਰਨੀ ਹੈਗੀ ਹੈ, ਤੇ ਉਧਰ ਵੱਲ ਨੂੰ ਕਾਰਵਾਈਆਂ ਵੱਧਦੀਆਂ ਹੋਈਆਂ ਨਜ਼ਰ ਜ਼ਰੂਰ ਆ ਰਹੀਆਂ ਨੇ। ਬਾਕੀ ਦੇਖੋ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਬਣਦਾ ਹੈ, ਪਰ ਹਾਂ ਇੰਨਾ ਜ਼ਰੂਰ ਹੈਗਾ ਕਿ ਆਈਸ ਦੀਆਂ ਕਾਰਵਾਈਆਂ ਪੂਰੇ ਅਮਰੀਕਾ ਦੇ ਵਿੱਚ ਤੇ ਕੈਲੀਫੋਰਨੀਆ ਦੇ ਵਿੱਚ ਆ ਜਿਹੜਾ ਹੁਣ ਅੱਜ ਸੋਮਵਾਰ ਦਾ ਦਿਨ ਹੈਗਾ ਜਦੋਂ ਆਪਾਂ ਦਰਸ਼ਕਾਂ ਦੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਤੇ ਹੁਣ ਕਿਤੇ ਨਾ ਕਿਤੇ ਜਿਹੜਾ ਹੈ ਮੈਨੂੰ ਲੱਗਦਾ ਹੈ ਕਿ ਇਸ ਹਫਤੇ ਦੇ ਵਿੱਚ ਵੀ ਜਿਸ ਤਰੀਕੇ ਨਾਲ ਪਿਛਲੇ ਹਫਤੇ ਇੱਥੇ ਆਈਸ ਦੇਖੀ ਗਈ ਹੈ, ਇਸ ਹਫਤੇ ਕਲੀਅਰ ਹੋ ਜਾਊਗਾ ਵੀ ਕੈਲੀਫੋਰਨੀਆ ਦੇ ਵਿੱਚ ਵੀ ਬਾਕੀ ਸੂਬਿਆਂ ਦੇ ਵਾਂਗ ਸਖਤਾਈ ਵਧਾਈ ਜਾਂਦੀ ਹੈ ਜਾਂ ਕੀ ਰਵੱਈਆ ਰਹਿੰਦਾ ਹੈਗਾ। ਪਰ ਆਈਸ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਦੋ ਹਜ਼ਾਰ ਛੱਬੀ ਤੋਂ ਜਦੋਂ ਤੋਂ ਨਵਾਂ ਸਾਲ ਚੜ੍ਹਿਆ ਤੇ ਇਹ ਜਿਹੜੀਆਂ ਸਿਵਲ ਗੱਡੀਆਂ ਦੇ ਵਿੱਚ ਵੀ ਦੇਖੀ ਗਈ ਹੈ, ਵੈਸੇ ਵੀ ਦੇਖ ਕੇ ਟਰੱਕ ਵਾਲੇ ਵੀਰਾਂ ਨੂੰ ਖਿਲਾਰ ਕੇ ਇੱਕੋ ਚੀਜ਼ ਪੁੱਛਿਆ ਜਾਂਦਾ ਹੈ, ਨਾ ਲਾਇਸੈਂਸ ਵੇਂਹਦੇ ਆ, ਨਾ ਇੰਸ਼ੋਰੈਂਸ ਵੇਂਹਦੇ ਆ, ਨਾ ਕੋਈ ਬੁੱਕ ਚੈੱਕ ਕਰਦਾ, ਸਿਰਫ ਇੱਕੋ ਚੀਜ਼ ਪੁੱਛੀ ਜਾਂਦੀ ਹੈ ਕਿ what is your status, America ਦੇ ਵਿੱਚ ਤੁਹਾਡਾ ਸਟੇਟਸ ਕੀ ਹੈਗਾ। ਜੇ ਤੇ ਸਟੇਟਸ ਅਗਲਾ ਬੰਦਾ ਕਹਿ ਦੇਵੇ ਕਿ ਮੈਂ ਭਾਈ ਸਿਟੀਜ਼ਨ ਆ, ਗ੍ਰੀਨ ਕਾਰਡ ਹੈ, ਫਿਰ ਤੇ ਚਲੋ ਪ੍ਰੂਫ ਪ੍ਰਾਪ ਦੇ ਕੇ ਛੱਡ ਦੇਣਗੇ, ਪਰ ਜੇ ਖੁਦਾ ਨਾ ਖਾਸਤਾ ਕਿਤੇ ਵਰਕ ਪਰਮਿਟ ਤੇ ਨੌਨ ਡੋਮਿਸਾਈਲ ਦੇ ਘੇਰੇ ਦੇ ਵਿੱਚ ਹੈ, ਫਿਰ ਅਗਲੇ ਭਾਜੀ ਚਾਹੁੰਦੇ ਨੇ ਕਿ ਜਹਾਜ਼ ਦੀ ਹੱਥ ਤਾਕੀ ਨੂੰ ਹੱਥ ਪਾਓ ਤਾਂ ਅਸੀਂ ਤੁਹਾਡੀ ਕੰਟਰੀ ਨੂੰ ਤੋਰ ਦਈਏ ਤੁਹਾਨੂੰ।